ਅੱਜ ਕੱਲ੍ਹ ਪੋਲਿਊਸ਼ਨ, ਹਵਾ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਗਰਦ, ਧੂੰਆਂ, ਇਹਦੇ ਕਰਕੇ ਸਾਹ ਦੀ ਬਿਮਾਰੀ, ਗਲਾ ਖਰਾਸ਼, ਜ਼ੁਕਾਮ ਤੇ ਰੈਸਪੀਰੇਟਰੀ ਸਿਸਟਮ ਦਾ ਪੂਰਾ ਪੂਰਾ ਬੁਰਾ ਹਾਲ ਹੈ। ਇਹਦੇ ਬਚਾਅ ਲਈ ਗਰਮ ਪਾਣੀ ਪੀਓ। ਇਸ ਤੋਂ ਇਲਾਵਾ ਜੇ ਗਰਮ ਪਾਣੀ ਦੀ ਭਾਫ ਲੈ ਸਕਦੇ ਹੋ ਸੌਣ ਤੋਂ ਪਹਿਲਾਂ, ਉਹ ਵੀ ਜ਼ਰੂਰ ਲਓ। ਦਵਾਈ ਦੇ ਰੂਪ ਵਿੱਚ ਸ਼ਹਿਦ, ਕਾੜ੍ਹਾ ਬਣਾ ਕੇ ਸ਼ਹਿਦ, ਤੁਲਸੀ, ਅਦਰਕ, ਕਾਲੀ ਮਿਰਚ ਇਹ ਕਈ ਵਾਰੀ ਲਓ। ਇਹਦੇ ਨਾਲ ਆਰਾਮ ਰਹੇਗਾ, ਦਵਾਈਆਂ ਤੋਂ ਬਚਾਅ ਰਹੇਗਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਕੁਝ ਖਾਂਸੀ ਦੇ ਸ਼ਰਬਤਾਂ ਨੇ ਬਹੁਤ ਸਾਰੇ ਬੱਚਿਆਂ ਦੀ ਜਾਨ ਲੈ ਲਈ। ਇਹ ਬਾਰ-ਬਾਰ ਇਹ ਵਾਪਰ ਰਿਹਾ ਹੈ। ਬਿਹਤਰ ਇਹੀ ਹੈ, ਹਿੰਦੁਸਤਾਨ ਦੇ ਅਸੀਂ ਜੀ ਹਾਂ, ਅਸੀਂ ਆਪਣੇ ਨੈਚੁਰਲ ਕੁਦਰਤੀ ਘਰੇਲੂ ਸ਼ਹਿਦ, ਤੁਲਸੀ, ਅਦਰਕ, ਕਾਲੀ ਮਿਰਚ ਆਦਿ ਦਾ ਇਸਤੇਮਾਲ ਕਰੀਏ ਕਰੀਏ ਤੇ ਫਾਰਮੇਸੀ ਦੀਆਂ ਦਵਾਈਆਂ ਨਾ ਲਈਏ। ਚਲੋ।
ਅੱਜ ਕੱਲ੍ਹ ਜਿਹੜੇ ਬੈਕਟੀਰੀਆ ਨੇ, ਫੰਗਸ ਨੇ ਤੇ ਵਾਇਰਸਿਸ ਨੇ, ਉਹਨਾਂ ਦੀ ਤਾਕਤ ਵੱਧਦੀ ਜਾ ਰਹੀ ਹੈ ਤੇ ਲੋਕਾਂ ਦੀ ਇਮਿਊਨਿਟੀ ਘਟਦੀ ਜਾ ਰਹੀ ਹੈ। ਤੇ ਜਿਹੜੀ ਵੀ ਇਹ ਸਾਹ ਦੀ ਤਕਲੀਫ ਹੈ ਜਾਂ ਐਲਰਜੀ ਹੋ ਰਹੀ ਲੋਕਾਂ ਨੂੰ, ਗਲਾ ਖਰਾਬ ਹੋ ਰਿਹਾ, ਇਹਦੇ 'ਚ ਇਮਿਊਨਿਟੀ ਦਾ ਬਹੁਤ ਵੱਡਾ ਰੋਲ ਹੈ। ਤੇ ਇਹਦੇ ਕਰਕੇ ਸਾਨੂੰ ਸਭ ਤੋਂ ਪਹਿਲਾਂ ਇਮਿਊਨਿਟੀ ਤੇ ਕੰਮ ਕਰਨਾ ਚਾਹੀਦਾ ਹੈ। ਇਮਿਊਨਿਟੀ ਨੂੰ ਵਧੀਆ ਕਰਨ ਲਈ ਆਯੁਰਵੈਦਿਕ ਜਿਹੜੀ ਹਰਬਸ ਨੇ, ਉਹ ਸਭ ਤੋਂ ਵਧੀਆ ਹੈ ਗਿਲੋ। ਗਿਲੋ ਦੇ ਪ੍ਰਯੋਗ ਨਾਲ ਇਮਿਊਨਿਟੀ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਆਪਾਂ ਬੂਸਟ ਕਰ ਸਕਦੇ ਹਾਂ ਤੇ ਉਹ ਇੱਕ ਇਮਿਊਨੋਮੋਡੂਲੇਟਰ ਦੀ ਥਾਂ ਤੇ ਕੰਮ ਕਰਦਾ ਹੈ। ਦੂਜਾ, ਖੰਘ ਤੇ ਐਲਰਜੀ ਤੇ ਗਲੇ ਦੀ ਹੋਰ ਰੈਸਪੀਰੇਟਰੀ ਡਿਸਆਰਡਰਸ, ਇਹ ਜਿਹੜੀ ਦਿੱਕਤਾਂ ਨੇ, ਇਹਦੇ 'ਚ ਤੁਲਸੀ ਬਹੁਤ ਵਧੀਆ ਕੰਮ ਕਰਦੀ ਹੈ ਤੇ ਬਹੁਤ ਉਪਯੋਗੀ ਮੰਨੀ ਜਾਂਦੀ ਹੈ। ਤੁਲਸੀ ਨੂੰ ਤੁਲਸੀ ਦੇ ਨਾਲ ਅਦਰਕ ਦਾ ਜਿਹੜਾ ਰਸ ਹੁੰਦਾ ਹੈ ਉਹਨੂੰ ਤੇ ਥੋੜ੍ਹੀ ਜਿਹੀ ਕਾਲੀ ਮਿਰਚ, ਇਹ ਤਿੰਨਾਂ ਨੂੰ ਮਿਲਾ ਕੇ ਜੇ ਦਿਨ 'ਚ ਇੱਕ ਵਾਰ ਅੱਧਾ ਚਮਚਾ ਵੀ ਲਿੱਤਾ ਜਾਵੇ ਤਾਂ ਉਹਨੂੰ ਗਲੇ ਦੀ ਕਿਸੇ ਵੀ ਕਿਸਮ ਦੀ ਤਕਲੀਫ ਨਹੀਂ ਹੋ ਸਕਦੀ। ਇਸ ਤੋਂ ਬਾਅਦ ਜਿਹੜੇ ਬੱਚੇ ਨੇ ਜਾਂ ਫਿਰ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਬਾਰ-ਬਾਰ ਐਲਰਜੀ ਹੋ ਰਹੀ ਹੈ, ਖੰਘ ਹੋ ਰਹੀ ਹੈ, ਇਹ ਐਲਰਜੀ ਲਈ ਸਭ ਤੋਂ ਵਧੀਆ ਜਿਹੜਾ ਨੁਸਖਾ ਹੈ, ਇਹਦੇ 'ਚ ਨਾ ਹਲਦੀ ਕੰਮ ਕਰਦੀ ਹੈ। ਤੇ ਹਲਦੀ ਵਿੱਚ ਇੱਕ ਐਕਟਿਵ ਇੰਗਰੀਡੀਐਂਟ ਹੁੰਦਾ ਜਿਹਨੂੰ ਕਹਿੰਦੇ ਕਰਕਿਊਮਿਨ। ਉਹ ਕਰਕਿਊਮਿਨ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਤੇ ਕਰਕਿਊਮਿਨ ਨਹੀਂ ਅਵੇਲੇਬਲ, ਕਿਤੇ ਨਹੀਂ ਜਾ ਕੇ ਲੈ ਸਕਦੇ, ਫਿਰ ਘਰੇ ਹੀ ਹਲਦੀ 'ਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ ਲੈਣੀ ਚਾਹੀਦੀ ਹੈ। ਉਹਦੇ ਨਾਲ ਹਲਦੀ ਦੀ ਇਫੈਕਟਿਵਨੈਸ, ਉਹਦੀ ਬਾਇਓਅਵੇਲੇਬਿਲਟੀ ਵੱਧ ਜਾਂਦੀ ਹੈ ਤੇ ਇਹਦੇ ਨਾਲ ਕਾਫੀ ਹੱਦ ਤੱਕ ਸਾਹ ਦੀ ਤਕਲੀਫਾਂ ਤੋਂ, ਐਲਰਜੀ ਤੋਂ ਨਿਜਾਤ ਪਾਈ ਜਾ ਸਕਦੀ ਹੈ।
ਇੱਕ ਵਾਰੀ ਸੁਣਾ ਦਈਏ, ਪਤਾ ਲੱਗ ਜਾਵੇ।